ਅੱਜ ਕੋਟ ਈਸੇ ਖਾਂ ਵਿਖੇ ਇਸ ਨਵੇਂ ਸਪੋਰਟਸ ਹੱਬ ਦੇ ਨੀਂਹ ਪੱਥਰ ਰੱਖਣ ਮੌਕੇ ਮੇਰੇ ਨਾਲ ਇੱਥੇ ਪਹੁੰਚੇ ਸਾਡੇ ਚੇਅਰਮੈਨ ਮਾਰਕੀਟ ਕਮੇਟੀ, ਸਾਡੇ ਨਗਰ ਪੰਚਾਇਤ ਦੇ ਪ੍ਰਧਾਨ, ਸਾਡੇ ਨਗਰ ਪੰਚਾਇਤ ਦੇ ਵਾਈਸ ਪ੍ਰਧਾਨ, ਸਾਡੇ ਐਮਸੀ ਸਾਹਿਬਾਨ, ਤੀਰ ਸਾਹਿਬ, ਵੱਖ-ਵੱਖ ਮਹਿਕਮਿਆਂ ਦੇ ਅਫਸਰ ਸਾਹਿਬਾਨ, ਈਓ ਸਾਹਿਬ, ਜੇਈ ਸਾਹਿਬ, ਵਾਟਰ ਸਪਲਾਈ ਦੇ, ਸਾਡੀ ਪ੍ਰੈਸ, ਸਾਰਿਆਂ ਨੂੰ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਕਰੀਬਨ ਮੇਰੇ ਤੋਂ ਪਹਿਲਾਂ ਸਾਰੇ ਹੀ ਬੁਲਾਰਿਆਂ ਨੇ ਦੱਸ ਹੀ ਦਿੱਤਾ ਜਿਹੜੇ ਜਿਹੜੇ ਕੰਮ ਕੋਟ ਈਸੇ ਖਾਂ ਦੇ ਵਿੱਚ ਇਸ ਸਰਕਾਰ ਦੇ ਦੌਰਾਨ ਹੋਏ ਨੇ, ਕਿਹੜੇ ਕੰਮ ਕੰਪਲੀਟ ਹੋ ਗਏ, ਕਿਹੜੇ ਕੰਮ ਚੱਲ ਰਹੇ ਨੇ। ਮੈਂ ਬਸ ਦੋ ਕੁ ਗੱਲਾਂ ਤੁਹਾਡੇ ਨਾਲ ਕਰਨੀਆਂ ਨੇ। ਇੱਕ ਤਾਂ ਪਹਿਲੀ ਗੱਲ ਜਿਹੜੀ ਕਰਨੀ ਹੈ, ਕੋਟ ਈਸੇ ਖਾਂ ਜਿਹੜੇ ਨਿਵਾਸੀ ਨੇ ਉਹਨਾਂ ਦੇ ਨਾਲ, ਕਿ ਜਿਹੜੇ ਜਿਹੜੇ ਕੰਮ ਇਸ ਸਰਕਾਰ ਦੇ ਵਿੱਚ ਹੋਏ ਨੇ, ਕਿਉਂਕਿ ਜਦੋਂ ਮੈਂ ਤੁਹਾਡੇ ਕੋਲੇ ਵੋਟਾਂ ਆਪਦੀਆਂ ਵੋਟਾਂ ਲਈ ਆਇਆ ਸੀ, ਸਾਰੇ ਸ਼ਹਿਰ ਨਿਵਾਸੀਆਂ ਨੇ ਇਹ ਕੰਮਾਂ ਦੀ ਮੇਰੇ ਤੋਂ ਡਿਮਾਂਡ ਕੀਤੀ ਸੀ, ਜਿਹਦੇ ਵਿੱਚ ਸ਼ਹਿਰ ਦਾ ਸੀਵਰੇਜ, ਜਿਹਦੇ ਵਿੱਚ ਸ਼ਹਿਰ ਦਾ ਪਾਰਕ, ਜਿਹਦੇ ਵਿੱਚ ਸ਼ਹਿਰ ਦਾ ਬੱਸ ਸਟੈਂਡ, ਜਿਹਦੇ ਵਿੱਚ ਆ ਸ਼ਹਿਰ ਦਾ ਜਿਹੜਾ ਸਟੇਡੀਅਮ ਆ, ਚਾਹੇ ਸਪੋਰਟਸ ਹੱਬ ਕਹਿ ਦਿਓ, ਚਾਹੇ ਸਟੇਡੀਅਮ ਕਹਿ ਦਿਓ, ਇਹ ਸੀ। ਤੇ ਕੋਟ ਈਸੇ ਖਾਂ ਨਿਵਾਸੀਓ, ਮੈਂ ਤੁਹਾਡੇ ਨਾਲ ਵਾਅਦਾ ਕੀਤਾ ਸੀ ਕਿ ਮੈਨੂੰ ਮੌਕਾ ਦਿਓ, ਜਿਹੜੇ ਜਿਹੜੇ ਕੰਮ ਤੁਸੀਂ ਇਹ ਮੈਨੂੰ ਕਹੇ ਨੇ, ਮੈਂ ਕੋਸ਼ਿਸ਼ ਕਰੂੰਗਾ ਇਹ ਕੰਮ ਮੈਂ ਤੁਹਾਨੂੰ ਆਪਦੀ ਸਰਕਾਰ ਦੇ ਵਿੱਚ ਕਰਕੇ ਦੇਵਾਂ। ਤੇ ਅੱਜ ਕੋਟ ਈਸੇ ਖਾਂ ਵਾਲਿਓ, ਜਿਹੜੇ ਤੁਹਾਡੇ ਨਾਲ ਵਾਅਦੇ ਕੀਤੇ ਸੀ, ਉਹਨਾਂ ਦੇ ਵਿੱਚੋਂ ਆ ਜਿਹੜਾ ਅਖੀਰਲਾ ਵਾਅਦਾ ਸੀ, ਅੱਜ ਮੈਂ ਤੁਹਾਡਾ ਉਹ ਅਖੀਰਲਾ ਵਾਅਦਾ ਵੀ ਤੁਹਾਡੇ ਨਾਲ ਪੂਰਾ ਕਰਤਾ।
ਪਹਿਲੇ ਸੀਵਰੇਜ ਵਾਲਾ ਜਿਹੜਾ ਮੇਨ ਵੱਡਾ ਕੰਮ ਸੀ, ਜਿਵੇਂ ਦੱਸ ਕੇ ਗਏ ਨੇ ਮੇਥੋਂ ਪਹਿਲਾਂ ਕਿ ਕਈ ਰਹਿ ਗਏ ਇੱਥੇ, ਕਈ ਆ ਗਏ, ਕਈ ਚਲੇ ਗਏ, ਕਿਸੇ ਕੋਲੋਂ ਕੰਮ ਨਹੀਂ ਸੀ ਹੋਇਆ। ਮੈਨੂੰ ਪਿਆਰ ਹੀ ਇੰਨਾ ਬਖਸ਼ਿਆ ਕੋਟ ਈਸੇ ਖਾਂ ਦੇ ਵਿੱਚੋਂ ਕਿ ਮੈਂ ਚਾਹੇ ਮੈਨੂੰ ਕਿਸੇ ਕੋਲੇ ਜਾਣਾ ਪਿਆ, ਕਿਸੇ ਕੋਲੇ ਜਾ ਕੇ ਝੋਲੀ ਅੱਡਣੀ ਪਈ, ਮੈਂ ਜਿਹੜਾ ਤਕਰੀਬਨ ਸਾਢੇ ਛੱਬੀ ਕਰੋੜ ਦਾ ਜਿਹੜਾ ਕੰਮ ਸੀਗਾ ਤੁਹਾਡਾ ਉਹ ਲੈ ਕੇ ਆਇਆ ਸੀਵਰੇਜ ਦਾ। ਹੁਣ ਜੇ ਕੋਈ ਸਿਆਣੇ ਬੰਦੇ ਨੇ ਜਾਂ ਪੱਤਰਕਾਰ ਨੇ, ਉਹ ਮਾੜੀ ਜੀ ਕਲਮ ਕੱਢ ਲਿਆ ਜੇ, ਇਸ ਸਰਕਾਰ ਦੇ ਵਿੱਚ ਕਿੰਨੇ ਕਿੰਨੇ ਪੈਸੇ ਕੋਟ ਈਸੇ ਖਾਂ ਦੇ ਖਾਤੇ ਵਿੱਚ ਆ ਗਏ, ਜਿਹੜੇ ਕੋਟ ਸਾਢੇ ਛੱਬੀ ਕਰੋੜ ਰੁਪਏ ਦਾ ਜਿਹੜਾ ਸੀਵਰੇਜ ਹੈ ਉਹ ਕੋਟ ਈਸੇ ਖਾਂ ਦੇ ਵਿੱਚ ਜਿਹੜਾ ਤਕਰੀਬਨ ਤਕਰੀਬਨ ਦੋਹਾਂ ਮਹੀਨਿਆਂ ਦੇ ਵਿੱਚ ਪੈ ਕੇ ਕੰਪਲੀਟ ਹੋ ਜਾਣਾ ਸਾਢੇ ਛੱਬੀ ਕਰੋੜ ਦਾ। ਅੱਜ ਜਿਹਦਾ ਆਪਾਂ ਉਦਘਾਟਨ ਕਰਨ ਵਾਸਤੇ ਇੱਥੇ ਇਕੱਠੇ ਹੋਏ ਆ, ਇੱਕ ਕਰੋੜ ਤੇ ਅਠਾਈ ਲੱਖ ਰੁਪਏ ਦਾ ਜਿਹੜਾ ਇਹ ਸਪੋਰਟਸ ਹੱਬ ਹੈ, ਇਹਦਾ ਟੈਂਡਰ ਹੋ ਗਿਆ, ਕੰਮ ਸ਼ੁਰੂ ਹੋ ਗਿਆ, ਸਮਾਨ ਆ ਗਿਆ। ਐ ਨਹੀਂ ਪਹਿਲੀਆਂ ਸਰਕਾਰਾਂ ਵਾਂਗੂ ਵੀ ਇਕੱਲੇ ਪੱਥਰ ਲੈ ਜਾਓ ਤੇ ਉਦਘਾਟਨ ਕਰ ਦਿਓ, ਕੰਮ ਫਿਰ ਹੋਣਾ ਨਹੀਂ। ਮੈਨੂੰ ਯਾਦ ਆ ਜਦੋਂ ਸੀਵਰੇਜ ਦਾ ਮੈਂ ਪੱਥਰ ਲਿਆ ਸੀ ਤੇ ਬੜੇ ਮੇਰੇ ਪੱਤਰਕਾਰ ਭਰਾਵਾਂ ਨੇ ਮੈਨੂੰ ਪੁਰਾਣੇ ਨੀਂਹ ਪੱਥਰ ਰੱਖੇ ਵੀ ਮੈਨੂੰ ਵਿਖਾਏ ਕਿ ਪਹਿਲੀਆਂ ਸਰਕਾਰਾਂ ਦੇ ਵਿੱਚ ਵੀ ਐ ਹੁੰਦਾ ਰਿਹਾ ਜੀ, ਨੀਂਹ ਪੱਥਰ ਰੱਖੇ ਰਖਾਏ ਰਹਿ ਜਾਂਦੇ ਨੇ, ਕੀ ਤੁਹਾਡਾ ਜਿਹੜਾ ਕੰਮ ਹੈ ਸਿਰੇ ਚੜੂਗਾ? ਤੇ ਅੱਜ ਵੇਖ ਲਓ ਕੋਟ ਈਸੇ ਖਾਂ ਵਾਲਿਓ, ਕੰਮ ਸਿਰੇ ਚੜ ਗਿਆ ਤੇ ਦੋ ਮਹੀਨਿਆਂ ਦੇ ਵਿੱਚ ਜਿਹੜਾ ਤੁਹਾਡੇ ਉਹ ਸਪੁਰਦ ਕਰ ਦੇਣਾ। ਫਿਰ ਇਸ ਤੋਂ ਬਿਨਾ ਜਿਹੜਾ ਬੱਸ ਸਟੈਂਡ ਆ, ਜਿਹੜਾ ਮੇਨ ਡਿਮਾਂਡ ਸੀ, ਮੈਂ ਹੈਰਾਨ ਸੀ ਜਿਹੜੇ ਹੁਣ ਤੱਕ ਦੇ ਲੀਡਰ ਰਹੇ ਨੇ ਜਿਨ੍ਹਾਂ ਨੂੰ ਤੁਸੀਂ ਵੋਟਾਂ ਪਾਉਂਦੇ ਰਹੇ ਹੋ, ਇਹ ਮੇਨ ਲੋੜਾਂ ਨੇ ਯਾਰ ਸ਼ਹਿਰ ਦੀਆਂ, sewerage, bus stand, park, ground, stadium, ਜਿਨ੍ਹਾਂ ਕੋਲੋਂ ਤੁਹਾਡੀਆਂ ਜਿਹੜੀਆਂ ਮੁੱਢਲੀਆਂ ਲੋੜਾਂ ਹੀ ਨਹੀਂ ਪੂਰੀਆਂ ਹੋਈਆਂ, ਤੇ ਅੱਜ ਕਿਹੜੇ ਮੂੰਹ ਨਾਲ ਆ ਕੇ ਫੇਰ ਤੁਹਾਡੇ ਵਿੱਚ ਬਹਿੰਦੇ ਨੇ, ਫਿਰ ਤੁਹਾਡੇ ਕੋਲੇ ਆ ਕੇ ਹੱਥ ਜੋੜ ਕੇ ਖੜ ਜਾਂਦੇ ਨੇ ਕਿ ਜੀ ਐਤਕੀ ਆਹ ਇਲੈਕਸ਼ਨ ਆ ਗਿਆ, ਸਾਨੂੰ ਵੋਟਾਂ ਪਾਇਆ ਜੇ, ਧਿਆਨ ਰੱਖਿਆ ਜੇ। ਕੋਟ ਈਸੇ ਖਾਂ ਵਾਲਿਓ, ਪੁੱਛਿਆ ਕਰੋ ਉਹਨਾਂ ਨੂੰ ਵੀ ਕੋਟ ਈਸੇ ਖਾਂ ਨੂੰ ਕੋਈ ਦੇਣ ਤਾਂ ਦੱਸੋ, ਤੁਸੀਂ ਦਿੱਤਾ ਕੀ ਹੈ? ਜਿਹੜੀਆਂ ਮੁੱਢਲੀਆਂ ਲੋੜਾਂ ਨੇ ਉਹਨਾਂ ਕੋਲੋਂ ਉਹੀ ਨਹੀਂ ਦਿੱਤੀਆਂ ਗਈਆਂ। ਆ ਜਿਹੜਾ ਬੱਸ ਸਟੈਂਡ ਹੈ, ਇੱਕ ਕਰੋੜ ਤੇ ਅਠਾਰਾਂ ਲੱਖ ਰੁਪਏ ਨਾਲ ਜਿਹੜਾ ਤੁਸੀਂ ਜਦੋਂ ਲੰਘਦੇ ਹੋ ਵੇਖਦੇ ਹੀ ਹੋ, ਇੱਕ ਮਹੀਨੇ ਦੇ ਵਿੱਚ ਵਿੱਚ ਉਹ ਵੀ ਤੁਹਾਡੇ ਸਪੁਰਦ ਕਰ ਦੇਣਾ, ਉਹ ਵੀ ਜਿਹੜਾ ਬਣ ਕੇ ਉਹ ਤਿਆਰ ਹੋ ਗਿਆ। ਫਿਰ ਜਿਹੜਾ ਸ਼ਮਸ਼ਾਨ ਘਾਟ ਰੋਡ ਤੇ ਜਿਹੜਾ ਪਾਰਕ ਸੀ, ਮੈਨੂੰ ਪਤਾ ਜਦੋਂ ਮੈਂ ਐਮਐਲਏ ਬਣ ਕੇ ਪਹਿਲੀ ਵਾਰੀ ਆਇਆ ਤੇ ਮੈਂ ਉੱਥੇ ਜਾ ਕੇ ਵੇਖਿਆ, ਤੇ ਸਾਰੇ ਐਮਸੀ ਸਾਹਿਬ ਵੀ ਖੜੇ ਨੇ, ਪ੍ਰਧਾਨ ਵੀ ਖੜੇ ਨੇ, ਪੁਰਾਣਾ ਰਿਕਾਰਡ ਕੱਢ ਲਿਆ ਸਾਰਾ ਵੀ ਇੱਥੇ ਕਿੰਨੇ ਪੈਸੇ ਲੱਗੇ ਨੇ। ਤੀਹ ਲੱਖ ਦੀ ਮਿੱਟੀ ਪਾਤੀ, ਤੀਹ ਲੱਖ ਦੀ ਮਿੱਟੀ ਕੱਢ ਲਈ। ਆਹੀ ਕੁਛ ਚੱਲੀ ਗਿਆ ਪਿਛਲੇ ਸਮੇਂ ਦੇ ਵਿੱਚ। ਆ ਹੁਣ ਤੁਸੀਂ ਉਹੀ ਪਾਰਕ ਵੇਖ ਲਓ, ਤਕਰੀਬਨ ਪੰਜਾਹ ਲੱਖ ਦੀ ਲਾਗਤ ਦੇ ਨਾਲ ਉਹੀ ਪਾਰਕ, ਉਹੀ ਲਾਈਟਾਂ ਉਸ ਪਾਰਕ ਦੇ ਵਿੱਚ ਵੇਖੀਦਾ। ਸ਼ਾਮ ਨੂੰ ਸਾਡੀਆਂ ਮਾਤਾਵਾਂ, ਸਾਡੀਆਂ ਭੈਣਾਂ ਉੱਥੇ ਸੈਰ ਕਰਨ ਜਾਂਦੀਆਂ ਨੇ, ਕਿੰਨਾ ਵਧੀਆ ਲੱਗਦਾ। ਤੇ ਇਹਨਾਂ ਕੋਲੋਂ ਆ ਸ਼ਹਿਰ ਦੇ ਵਿੱਚ ਇੱਕ ਪਾਰਕ ਤੱਕ ਨਹੀਂ ਬਣਿਆ। ਫਿਰ ਇਸ ਤੋਂ ਬਿਨਾ ਇਸ ਸ਼ਹਿਰ ਦੇ ਵਿੱਚ ਇੱਕ ਹੋਰ ਅਠਾਰਾਂ ਕਰੋੜ ਰੁਪਏ ਦਾ ਜਿਹੜਾ ਕੰਮ ਹੈ, ਉਹ ਇਸ ਕੰਮ ਤੋਂ ਬਿਨਾ ਜਿਹੜਾ ਹੁਣ ਕੰਮ ਤਕਰੀਬਨ ਅਗਲੇ ਮਹੀਨੇ ਸ਼ੁਰੂ ਕਰਾਉਣ ਲੱਗੇ ਆ, ਉਹਦਾ ਵੀ ਤੁਹਾਨੂੰ ਮੈਂ ਅੱਜ ਦੱਸਦਾ ਕਿ ਜਿਹੜਾ ਸ਼ਹਿਰ ਦੇ ਵਿੱਚ ਜਿਹੜਾ ਤੁਹਾਡਾ ਪਾਣੀ ਹੈ ਪੀਣ ਵਾਲਾ, ਉਹ ਤੁਹਾਡਾ ਹੁਣ ਟੈਂਕੀਆਂ ਤੋਂ ਤੁਹਾਨੂੰ ਸਪਲਾਈ ਮਿਲਦੀ ਹੈ। ਅਠਾਰਾਂ ਕਰੋੜ ਦੀ ਲਾਗਤ ਦੇ ਨਾਲ W T P water treatment plant Kot Ise Khan ਦੇ ਵਿੱਚ ਲੱਗਣ ਜਾ ਰਿਹਾ। ਜਿਹੜਾ ਨਹਿਰੀ ਪਾਣੀ ਹੋਊਗਾ ਉਹਨੂੰ ਟਰੀਟ ਕਰਕੇ, ਉਹਨੂੰ ਸਾਫ਼ ਸੁਥਰਾ ਕਰਕੇ ਉਹ ਤੁਹਾਡੇ ਘਰਾਂ ਦੇ ਵਿੱਚ ਪਹੁੰਚਦਾ ਕਰਨਾ ਹੈ। ਤਕਰੀਬਨ ਬਾਰਾਂ ਕਰੋੜ ਦੀ ਲਾਗਤ ਉਹਦੀ ਹੈ, ਛੇ ਕਰੋੜ ਦੇ ਨਾਲ ਇੱਕ ਟੈਂਕੀ ਬਣੂਗੀ, ਨਾਲ ਜਿਹੜੇ ਦੋ ਪੰਪ ਲੱਗਣਗੇ। ਅਠਾਰਾਂ ਕਰੋੜ ਦਾ ਜਿਹੜਾ ਕੰਮ ਹੈ ਉਹ ਅਗਲੇ ਮਹੀਨੇ ਫਿਰ ਹੋਰ ਕੋਟ ਈਸੇ ਖਾਂ ਦੇ ਵਿੱਚ ਸ਼ੁਰੂ ਕਰਨ ਲੱਗੇ ਆ।
ਸਰਦਾਰ ਦਵਿੰਦਰਜੀਤ ਸਿੰਘ ਲਾਡੀ ਢੋਸ, ਦਵਿੰਦਰਜੀਤ ਸਿੰਘ ਲਾਡੀ ਢੋਸ।
ਇੱਥੇ ਹੀ ਬਸ ਨਹੀਂ, ਤੁਹਾਡੇ ਸ਼ਹਿਰ ਦੀ ਇੱਕ ਹੋਰ ਮੇਨ ਮੰਗ ਸੀ ਕਿ ਸਾਡਾ ਜਿਹੜਾ ਸ਼ਹਿਰ ਹੈ ਇਹ ਮੇਨ ਰੋਡ ਤੇ ਆ, ਸਾਰਾ ਮਾਲਵਾ ਇਸ ਸ਼ਹਿਰ ਦੇ ਵਿੱਚੋਂ ਲੰਘ ਕੇ ਹਰਮੰਦਰ ਸਾਹਿਬ, ਦਰਬਾਰ ਸਾਹਿਬ ਮੱਥਾ ਟੇਕਣ ਜਾਂਦਾ, ਤੇ ਸਾਡੇ ਸ਼ਹਿਰ ਦੀ ਐਂਟਰੀ ਤੇ ਜਾਂ ਸਾਡੇ ਸ਼ਹਿਰ ਦੇ ਚੌਂਕ ਦੇ ਵਿੱਚ ਵਧੀਆ ਦਿੱਖ ਬਣਾਈ ਜਾਵੇ, ਜਿਹਦੇ ਨਾਲ ਸਾਡੇ ਸ਼ਹਿਰ ਦਾ ਜਿਹੜਾ ਇੱਕ ਚੰਗਾ ਪ੍ਰਭਾਵ ਪਵੇ ਲੋਕਾਂ ਤੇ, ਤੇ ਉਹ ਵੀ ਤੇ ਸੱਠ ਹਜ਼ਾਰ ਰੁਪਏ ਦੇ ਨਾਲ ਜਿਹੜੇ ਉਹ ਸਵਾਗਤੀ ਗੇਟ ਹੈ ਉਹ ਵੀ ਪਾਸ ਹੋ ਗਏ ਨੇ। ਸਿਰਫ ਇੱਕ ਐਨ ਓ ਸੀ ਰਹਿ ਗਈ ਹੈ। ਜਿੱਦਣ ਐਨ ਓ ਸੀ ਉਹ ਆ ਗਈ, ਉਸੇ ਦਿਨ ਉਹਦਾ ਕੰਮ ਵੀ ਸ਼ੁਰੂ ਹੋ ਜਾਣਾ, ਇੱਕ ਅੰਮ੍ਰਿਤਸਰ ਰੋਡ ਤੇ ਤੇ ਇੱਕ ਮੋਗਾ ਰੋਡ ਤੇ। ਇਹ ਵੀ ਜਿਹੜਾ ਸ਼ਹਿਰ ਨੂੰ ਜਿਹੜੀ ਸੌਗਾਤ ਆ, ਇਹ ਵੀ ਸਾਡੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਨੇ ਦਿੱਤੀ ਹੈ। ਇਹਦੇ ਤੋਂ ਬਿਨਾ ਜਿਹੜੀਆਂ ਸਟਰੀਟ ਲਾਈਟਾਂ ਨੇ, ਜਿਹੜੀਆਂ ਐਲ ਈ ਡੀ ਲਾਈਟਾਂ ਸਾਢੇ ਚੌਦਾਂ ਲੱਖ ਰੁਪਏ ਦੀਆਂ, ਉਹ ਪਾਸ ਹੋ ਗਈਆਂ ਨੇ। ਟੈਂਡਰ ਲੱਗ ਗਿਆ, ਪੈਸੇ ਆ ਗਏ। ਓਪਨ ਜਿਮ ਤੇ ਜਿਹੜੀ ਬਾਉਂਡਰੀ ਗ੍ਰਿਲ ਆ, ਜਿਹੜੀ ਜਿੱਥੇ ਆਪਾਂ ਖੜੇ ਆ, ਇਹਦੇ ਵਿੱਚ ਜਿਹੜੀ ਬੈਕ ਸਾਈਡ ਤੇ ਬੰਨੀ ਆ, ਤਕਰੀਬਨ ਦਸ ਲੱਖ ਦੀ ਕੀਮਤ ਦੇ ਨਾਲ ਉਹਦੇ ਵੀ ਪੈਸੇ ਆ ਚੁੱਕੇ ਨੇ। ਸੋ ਇਹ ਜਿਹੜੀ ਅਮਾਉਂਟ ਜਿਹੜੇ ਮੈਂ ਤੁਹਾਨੂੰ ਪੈਸੇ ਦੱਸੇ ਨੇ, ਕੋਈ ਲਾਰਾ ਨਹੀਂ, ਸਾਰੇ ਜਿਹੜੇ ਪੈਸੇ ਨੇ ਪੰਜਾਬ ਸਰਕਾਰ ਵੱਲੋਂ ਜਿਹੜੀ ਨਗਰ ਪੰਚਾਇਤ ਕੋਟ ਈਸੇ ਖਾਂ ਦੇ ਖਾਤੇ ਦੇ ਵਿੱਚ ਆ ਗਏ ਨੇ, ਟੈਂਡਰ ਲੱਗ ਗਏ ਨੇ, ਟੈਂਡਰ ਅਲਾਟ ਹੋ ਗਏ ਨੇ ਤੇ ਕੰਮ ਸ਼ੁਰੂ ਜਿਨ੍ਹਾਂ ਦਾ ਕੋਈ ਕਲੀਅਰ ਹੋ ਗਏ ਨੇ ਐਨਓਸੀਆਂ, ਉਹ ਸ਼ੁਰੂ ਹੋ ਗਿਆ। ਕੋਈ ਜਿਹੜੀ ਇੱਕ ਅੱਧੀ ਐਨਓਸੀ ਨਹੀਂ ਰਹਿੰਦੀ ਮਿਲੀ ਅਜੇ, ਉਹ ਆਉਣ ਵਾਲੇ ਸਮੇਂ ਦੇ ਵਿੱਚ ਜਲਦੀ ਮਿਲ ਕੇ ਕੰਪਲੀਟ ਹੋ ਜੂਗੀ। ਤੇ ਹੁਣ ਮੈਂ ਤੁਹਾਨੂੰ ਬੇਨਤੀ ਕਰਦਾ ਕੋਟ ਈਸੇ ਖਾਂ ਵਾਲਿਓ ਕਿ ਕੰਮ ਤਾਂ ਤੁਸੀਂ ਜਿਹੜੇ ਜਿਹੜੇ ਕਹੇ ਮੈਨੂੰ ਉਹ ਸਾਰੇ ਕਰਤੇ, ਕੋਈ ਵੀ ਕੰਮ ਪੈਂਡਿੰਗ ਨਹੀਂ ਹੈਗਾ ਜਿਹੜਾ ਤੁਸੀਂ ਮੈਨੂੰ ਕਿਹਾ ਸੀ।
ਤੇ ਕੰਮ ਵੀ ਤੁਸੀਂ ਉਹ ਕਹੇ ਸੀ ਜਿਹੜੇ ਹੁਣ ਤੱਕ ਕਿਸੇ ਕੋਲੋਂ ਹੋਏ ਨਹੀਂ ਸੀ। ਜ਼ਿਆਦਾਤਰ ਲੋਕ ਇਹ ਸੋਚ ਕੇ ਕੰਮ ਕਹਿੰਦੇ ਨੇ ਕਿ ਇਹਦੇ ਕੋਲੋਂ ਕਿਹੜਾ ਹੋਣਾ, ਪਰ ਤੁਸੀਂ ਆਸ਼ੀਰਵਾਦ ਦਿੱਤਾ, ਤੁਸੀਂ ਇਸ ਕਾਬਲ ਬਣਾਇਆ ਮੈਨੂੰ ਕਿ ਤੁਹਾਡੇ ਪੁੱਤ ਦੇ ਅੱਗੇ ਜਾਂ ਤੁਹਾਡੇ ਭਰਾ ਦੇ ਅੱਗੇ ਕੋਈ ਵੀ ਜਿਹੜਾ ਕੰਮ ਹੈ ਕੋਈ ਹੁਣ ਤੱਕ ਅੜਿਆ ਨਹੀਂ। ਤੇ ਹੁਣ ਵਾਰੀ ਤੁਹਾਡੀ ਹੈ ਕੋਟ ਈਸੇ ਖਾਂ ਵਾਲਿਓ। ਮੈਂ ਤਾਂ ਤੁਹਾਡੇ ਨਾਲ ਕੀਤੇ ਸਾਰੇ ਵਾਅਦੇ ਪੂਰੇ ਕਰਤੇ, ਤੁਹਾਡੇ ਨਾਲ ਜੋ ਜੋ ਤੁਹਾਡੇ ਨਾਲ ਗਰੰਟੀਆਂ ਕੀਤੀਆਂ, ਵਾਅਦੇ ਕੀਤੇ, ਪੂਰੇ ਕਰਤੇ। ਤੇ ਹੁਣ ਵਾਰੀ ਤੁਹਾਡੀ ਆ ਗਈ। ਜੇ ਤਾਂ ਇਲੈਕਸ਼ਨ ਆ ਜਾਣਾ ਹੋਰ ਦੋ ਢਾਈਆਂ ਮਹੀਨਿਆਂ ਨੂੰ ਕੋਟ ਈਸੇ ਖਾਂ ਦਾ, ਤੇ ਮੈਂ ਇੱਕੋ ਹੀ ਬੇਨਤੀ ਕਰਨ ਆਉਂਗਾ ਤੁਹਾਡੇ ਕੋਲੇ, ਵੋਟ ਨਹੀਂ ਮੰਗਣੀ, ਤੇ ਤੁਹਾਨੂੰ ਇਹੀ ਬੇਨਤੀ ਕਰਨੀ ਆ ਕਿ ਜੇ ਤੁਹਾਨੂੰ ਮੇਰੇ ਕੰਮ ਚੰਗੇ ਲੱਗੇ ਆ ਜਿਹੜੇ ਕੋਟ ਈਸੇ ਖਾਂ ਦੇ ਵਿੱਚ ਹੋਏ ਨੇ, ਤੁਹਾਨੂੰ ਸਾਰੀ ਆ ਕੰਮਾਂ ਦੀ ਡਿਟੇਲ ਦਊਂਗਾ। ਫਲਾਨਾ ਕੰਮ ਕੀਤਾ, ਫਲਾਨੀ ਗਲੀ ਦਾ ਕੰਮ ਕੀਤਾ, ਫਲਾਨੇ ਵਾਟਰ ਸਪਲਾਈ ਦਾ ਕੰਮ ਕੀਤਾ, ਆ ਸੀਵਰੇਜ ਦਾ, ਆ ਪਾਰਕ ਦਾ, ਆ ਬੱਸ ਸਟੈਂਡ ਦਾ, ਆ ਸਟੇਡੀਅਮ ਦਾ। ਜੇ ਤੁਹਾਨੂੰ ਇਹ ਕੰਮ ਚੰਗੇ ਲੱਗੇ ਨੇ ਤਾਂ ਭਾਈ ਸਾਡੇ ਉਮੀਦਵਾਰਾਂ ਨੂੰ ਵੋਟ ਪਾਇਆ ਜੇ। ਜੇ ਤੁਹਾਨੂੰ ਇਹ ਉਮੀਦਵਾਰ, ਜੇ ਤੁਹਾਨੂੰ ਇਹ ਸਾਡੇ ਕੰਮ ਚੰਗੇ ਨਹੀਂ ਲੱਗੇ, ਬੇਸ਼ੱਕ ਨਾ ਵੋਟ ਪਾਇਆ ਜੇ। ਇਹੀ ਗੱਲ ਕਹਿਣੀ ਹੈ। ਦੇਖੋ, ਹੁਣ ਤੱਕ ਜਿਹੜੇ ਜਿਹੜੇ ਜਿੰਨੀਆਂ ਵੀ ਰਹੀਆਂ ਨੇ, ਮੈਂ ਮਾੜਾ ਨਹੀਂ ਕਹਿੰਦਾ ਕਿਸੇ ਨੂੰ ਵੀ, ਕਿਉਂਕਿ ਹਰੇਕ ਦੀ ਆਪਦੀ ਸੋਚ ਹੁੰਦੀ ਹੈ, ਹਰੇਕ ਦੇ ਕੰਮ ਕਰਨ ਦੀ ਕਪੈਸਿਟੀ ਹੁੰਦੀ ਹੈ। ਜਿੰਨੀ ਅਗਲਿਆਂ ਦੀ ਸੋਚ ਸੀ, ਜਿੰਨੀ ਅਗਲਿਆਂ ਦੀ ਕਪੈਸਿਟੀ ਸੀ, ਉਹਨਾਂ ਨੇ ਵੀ ਚੰਗਾ ਹੀ ਕੀਤਾ ਹੋਊ। ਪਰ ਮੈਂ ਜਿਹੜਾ ਤੁਹਾਡੇ ਨਾਲ ਵਾਅਦਾ ਕੀਤਾ ਸੀ, ਮੈਂ ਆਪਦੇ ਵਾਅਦੇ ਪੂਰੇ ਕਰਤੇ ਨੇ। ਤੇ ਇਸ ਤੋਂ ਬਾਅਦ ਹੁਣ ਤੁਹਾਡੀ ਵਾਰੀ ਹੈ। ਇੱਥੇ ਵੀ ਜਿਹਦਾ ਆਪਾਂ ਕੀਤਾ ਅੱਜ, ਇਹਦੇ ਵਿੱਚ ਜਿੱਥੇ ਆਪਾਂ ਖੜੇ ਆ, ਡਬਲ ਸਟੋਰੀ ਬਿਲਡਿੰਗ ਬਣਨੀ ਆ। ਨਕਸ਼ਾ ਇਹਦਾ ਬਾਹਰਲੇ ਪਾਸੇ ਲਾਤਾ, ਨੀਚੇ ਕਮਰੇ ਬਣਨਗੇ, ਚੇਂਜਿੰਗ ਰੂਮ ਹੋਣਗੇ, ਬਾਥਰੂਮ ਟਾਇਲਟਸ ਹੋਣਗੇ, ਲੇਡੀਜ਼ ਅਲੱਗ ਹੋਣਗੇ, ਜੈਂਟਸ ਅਲੱਗ ਹੋਣਗੇ, ਉੱਪਰ ਸਟੇਜ ਬਣੂਗੀ, ਦੋਨਾਂ ਸਾਈਡਾਂ ਤੇ ਬੈਠਣ ਦੀ ਜਗ੍ਹਾ ਬਣੂਗੀ। ਜਿਹੜੀਆਂ ਬੈਠਣ ਦੀਆਂ ਸਟੇਅਰਸ ਹੁੰਦੀਆਂ ਨੇ, ਜਿਵੇਂ ਪ੍ਰੋਪਰ ਸਟੇਡੀਅਮ ਦੇ ਵਿੱਚ ਹੁੰਦੀਆਂ ਨੇ, ਉਹ ਬਣਨਗੀਆਂ। ਤੇ ਹੋਰ ਜਿਹੜੀਆਂ ਤੁਹਾਡੀਆਂ ਲਾਈਟਾਂ ਨੇ, ਐਲ ਸੀ ਡੀ ਨੇ, ਇੱਥੇ ਐਲ ਈ ਡੀ ਨੇ, ਉਹ ਲੱਗਣਗੀਆਂ। ਇੱਥੇ ਜਿਹੜੀ ਤੁਹਾਡੀ ਕੰਧ ਹੈ, ਉਹ ਕਰਕੇ ਇਹਨੂੰ ਬੰਦ ਕਰਾਂਗੇ। ਤੁਹਾਡਾ ਜਿਹੜਾ ਟਰੈਕ ਆ ਸੈਰ ਕਰਨ ਵਾਲਿਆਂ ਦਾ, ਉਹ ਬਣ ਜਾਊਗਾ। ਜੇ ਕੁਝ ਹੋਰ ਵੀ ਤੁਹਾਨੂੰ ਇੱਥੇ ਚਾਹੀਦਾ ਹੋਇਆ ਤਾਂ ਮੇਰੇ ਧਿਆਨ ਦੇ ਵਿੱਚ ਲਿਆ ਦਿਆ ਜੇ। ਕਿਸੇ ਚੀਜ਼ ਦੀ ਕੋਈ ਕਮੀ ਨਹੀਂ। ਸਰਕਾਰ ਦਾ ਕੰਮ ਹੈ ਬਣਾਉਣਾ ਤੇ ਇਹ ਤੋਂ ਬਾਅਦ ਤੁਹਾਡਾ ਕੰਮ ਹੈ ਉਹਦੀ ਸਾਂਭ ਸੰਭਾਲ ਕਰਨੀ। ਤੁਹਾਡੇ ਸਪੁਰਦ ਕਰ ਦੇਣਾ ਕੋਟ ਈਸੇ ਖਾਂ ਵਾਲਿਓ, ਇਹਦੀ ਸਾਂਭ ਸੰਭਾਲ ਕਰ ਲਿਆ ਜੇ। ਇੱਕ ਸਪੋਰਟਸ ਹੱਬ ਮੈਂ ਕੋਟ ਈਸੇ ਖਾਂ ਬਣਾਇਆ, ਉਹਦੇ ਨਾਲ ਦਾ ਵੀ, ਸੌਰੀ, ਫਤਿਹਗੜ੍ਹ ਪੰਜਤੂਰ ਬਣਾਇਆ, ਉਹਦੇ ਨਾਲ ਦਾ ਵੀ ਜ਼ਿਲ੍ਹੇ ਦੇ ਵਿੱਚ ਨਹੀਂ ਹੋਊਗਾ, ਹੁਣ ਤੱਕ ਨਹੀਂ ਬਣਿਆ। ਤੇ ਆਹ ਵੀ ਜਿਹੜਾ ਤੁਹਾਡੇ ਸਪੁਰਦ ਕਰਨਾ, ਇਹਦੇ ਵਰਗਾ ਵੀ ਜ਼ਿਲ੍ਹੇ ਦੇ ਵਿੱਚ ਨਹੀਂ ਬਣਨਾ। ਸੋ ਇਸ ਕਰਕੇ ਤੁਸੀਂ ਇੰਨਾ ਪਿਆਰ ਦਿੰਦੇ ਹੋ, ਮੇਰਾ ਹੌਸਲਾ ਵਧਾਉਂਦੇ ਹੋ ਤੇ ਮੈਂ ਤਾਂ ਤੁਹਾਡਾ ਸ਼ੁਕਰਾਨਾ ਕਰਦਾ ਹੀ ਨਹੀਂ ਥੱਕਦਾ। ਤੁਸੀਂ ਮੈਨੂੰ ਇਸ ਕਾਬਲ ਬਣਾਇਆ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।